ਗੁਰ ਜੀ ਦਾ ਕਾਲ ਸਹਾ ਕਰਾਈ ਵਾਹਿਗੁਰੂ ਜੀ ਕੀ ਫਤਿਹ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਰਾਗ ਟੋਡੀ ਮਹੱਲਾ ਚੌਥਾ ਘਰ ਪਹਿਲਾ ਟੋਢੀ ਹੀ ਉਚਾਰਨ ਕਰਨਾ ਕਿ ਟੋਢੀ ਕਹੇ ਜਾਂਦੇ ਹਨ ਢੱਡੇ ਨਾਲ ਢੱਡੇ ਨਾਲ ਉਤਪੰਨ ਰਾਗ ਟੋਢੀ ਮਹੱਲਾ ਚੌਥਾ ਘਰ ਪਹਿਲਾ ਹਰ ਬਿਨ ਰਹਿ ਨਾ ਸਕੈ ਮਨ ਮੇਰਾ ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ ਬਹੁਰ ਨਾ ਭਵਜਲ ਫੇਰਾ ਰਹਾਉ ਬਹੁਰ ਨਾ ਭਵਜਲ ਫੇਰਾ ਮੇਰਾ ਹੀਰੈ ਲੋਚ ਲੱਗੀ ਪ੍ਰਭ ਕੇਰੀ ਹਰ ਨੈਨੋ ਹਰ ਪ੍ਰਭ ਹੀਰਾ ਸਤ ਗੁਰ ਦਿਆਲ ਹਰ ਨਾਮ ਦਰੜਾਇਆ ਹਰ ਪਾਦਰ ਹਰ ਪ੍ਰਭ ਕੇਰਾ ਹਰ ਰੰਗੀ ਹਰ ਨਾਮ ਪ੍ਰਭ ਪਾਇਆ ਹਰ ਗੋਵਿੰਦ ਹਰ ਪ੍ਰਭ ਕੇਰਾ ਹਰ ਹਿਰਦੈ ਮਨ ਤਨ ਮੀਠਾ ਲਾਗਾ ਮੁਖ ਮਸਤਕ ਭਾਲ ਚੰਗੇਰਾ ਲੋਵ ਵਕਾਰ ਜਿਨਾ ਮਨ ਲਾਗਾ ਹਰ ਵਿਸਰਿਆ ਪੁਰਖ ਚੰਗੇਰਾ ਓਏ ਮਨਮੁਖ ਮੂੜ ਅਗਿਆਨੀ ਕਹੀਐ ਓਏ ਨਹੀਂ ਜਾਨਾ ਓਏ ਮਨਮੁਖ ਮੂੜ ਅਗਿਆਨੀ ਕਹੀਐ ਜੇ ਤੇਜ ਵੀ ਪਾਠ ਥੋੜਾ ਕਰਨਾ ਹੈ ਤੇ ਉਚਾਰਨ ਸਾਰੇ ਸਹੀ ਹੋਣੇ ਚਾਹੀਦੇ ਨੇ ਓਏ ਮਨਮੁਖ ਮੂੜ ਅਗਿਆਨੀ ਕਹੀਐ ਤਿੰਨ ਮਸਤਕ ਭਾਗ ਮੰਦੇਰਾ ਬਵੇਕ ਬੁੱਧ ਸਤਗੁਰ ਤੇ ਪਾਈ ਬਵੇਕ ਨਹੀਂ ਕਹਿਣਾ ਵਿਵੇਕ ਬੱਬੇ ਦੀ ਸਿਹਾਰੀ ਵੀ ਹੈ ਨਾ ਬਵੇਕ ਬੁੱਧ ਸਤਗੁਰ ਤੇ ਪਾਈ ਗੁਰ ਗਿਆਨ ਗੁਰੂ ਪ੍ਰਭ ਕੇਰਾ ਜਨ ਨਾਨਕ ਨਾਮ ਗੁਰੂ ਤੇ ਪਾਇਆ ਧੁਰ ਮਸਤਕ ਭਾਗ ਲਖੇਰਾ ਟੋਡੀ ਮਹੱਲਾ ਪੰਜਵਾ ਘਰ ਪਹਿਲਾ ਦੋ ਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਸੰਤਨ ਅਵਰ ਨ ਕਾਹੂ ਜਾਨੀ ਇਸ ਸੰਤਨ ਪਦ ਤੇ ਵਿਸਰਾਮ ਲਾਉਣਾ ਹੈ ਬੇਪਰਵਾਹ ਸਦਾ ਰੰਗ ਹਰ ਕੈ ਜਾਕ ਉਪਾਖ ਸੁਆਮੀ ਜਾਕ ਉਪਾਖ ਸੁਆਮੀ ਰਹਾਉ ਉਚ ਸਮਾਨ ਠਾਕੁਰ ਤੇਰੋ ਔਰ ਨਾਕਾਹੂ ਤਾਨੀ ਐਸੋ ਅਮਰ ਮਿਲਿਓ ਭਗਤਨ ਕਉ ਰਾਜ ਰਹੇ ਰੰਗ ਗਿਆਨੀ ਰੋਗ ਸੋਗ ਦੁਖ ਜਰਾ ਮਰਾ ਹਰ ਜਨ ਹੈ ਨਹੀਂ ਨਿਕਟਾਨੀ ਇਹ ਵਿਸਰਾਮ ਵੀ ਇਸੇ ਤਰ੍ਹਾਂ ਲਾਉਣਾ ਹੈ ਰੋਗ ਸੋਗ ਇਥੇ ਚਮਕ ਦੁਖ ਜਰਾ ਮਰਾ ਇਥੇ ਵਿਸਰਾਮ ਹੈ ਹਰ ਜਨ ਹੈ ਨਹੀਂ ਨਿਕਟਾਨੀ ਨਿਰਭਉ ਹੋਏ ਰਹੇ ਲਿਵ ਇਕਾ ਨਾਨਕ ਹਰ ਮਨ ਮੰਨੀ ਟੁੱਡੀ ਮਹੱਲਾ ਪਿੰਜਵਾ ਹਰ ਬਿਸਰਤ ਸਦਾ ਖੁਆਰੀ ਤਾਕਉ ਤੁਖਾ ਕਹਾ ਵਿਆਪੈ ਜਾ ਕਉ ਊਟ ਤੁਹਾਰੀ ਰਹਾਉ ਬੇਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ ਨਵਖੰਡਨ ਕੋ ਰਾਜ ਕਮਾਵੇ ਅੰਤ ਚੱਲੇ ਕੋ ਹਾਰੀ ਗੁਣ ਨਿਦਾਨ ਗੁਣ ਤਿਨਹੀ ਗਾਏ ਜਾ ਕਉ ਕਿਰਪਾ ਧਾਰੀ ਸੋ ਸੁਖਿਆ ਤਨ ਉਸ ਜਨਮਾ ਨਾਨਕ ਤੇਸ ਬਲੇਹਾਰੀ ਟੋਡੀ ਮਹੱਲਾ ਪੰਜਵਾ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ ਤਾਇਓ ਰੇ ਮਨ ਦਹਿ ਜਸ ਤਾਇਓ ਤਾਇਓ ਰੇ ਮਨ ਇਥੇ ਵਿਸਾਮ ਲਾਦਣਾ ਤਾਇਓ ਰੇ ਮਨ ਦਹਿ ਦਿਸਤਾਇਓ ਤਾਇਓ ਰੇ ਮਨ ਦਹ ਦਿਸਤਾਇਓ ਮਾਇਆ ਮਗਨ ਸਵਾਦ ਲੋਭ ਮੋਹਿਓ ਤੈਨ ਪ੍ਰਭ ਆਪ ਬੁਲਾਇਓ ਤੈਨ ਪ੍ਰਭ ਆਪ ਬੁਲਾਇਓ ਰਹਾਓ ਹਰ ਕਥਾ ਹਰ ਜਸ ਸਾਧ ਸੰਗਤ ਸਿਓ ਕਿਥੇ ਵਿਸਰਾਮ ਲਾਉਣਾ ਹੈ ਹਰ ਕਥਾ ਹਰ ਜਸ ਸਾਧ ਸੰਗਤ ਸਿਓ ਇਕ ਮੋਹਤ ਨ ਇਹ ਮਨ ਲਾਇਓ ਇਕ ਮੋਹਤ ਨ ਇਹ ਮਨ ਲਾਇਓ ਇੱਕ ਮੋਹਤ ਨਾ ਇਹ ਮਨ ਲਾਇਓ ਬਿਗਸਿਓ ਪੇਖ ਰੰਗ ਕੁਸੰਭ ਕੋ ਪਰ ਗ੍ਰਹਿ ਜੋ ਹਨ ਜਾਇਓ ਚਰਨ ਕਮਲ ਸਿਓ ਭਾਉ ਨ ਕੀਨੋ ਨ ਸਤਪੁਰਖ ਮਨਾਇਓ ਤਾਵਤ ਕਾ ਤਾਵਹਿ ਬਹੁ ਭਾਤੀ ਜਿਓ ਤੇਲੀ ਬਲਦ ਪਰਮਾਇਓ ਜਿਓ ਦੇਲੀ ਬਲਦ ਪਰਮਾਇੋ ਨਾਮਦਾਨ ਇਸ ਨਾਨ ਨਾ ਕੀਓ ਇੱਕ ਨਿਮਖ ਨਾ ਕੀਰਤ ਗਾਇਓ ਨਾ ਨਾ ਝੂਠ ਲਾਏ ਮਨ ਤੋਖਿਓ ਹਾਂਜੀ ਨਾ ਨਾ ਉਚਾਰਨ ਕਰਨਾ ਨਾਨਾ ਨਹੀਂ ਕਹਿ ਦੇਣਾ ਨਾ ਨਾ ਝੂਠ ਲਾਏ ਮਨ ਤੋਖਿਓ ਨਾ ਨਾ ਝੂਠ ਲਾਏ ਮਨ ਤੋਖਿਓ ਨਹਿ ਬੂਜਿਓ અપਨਾਇਓ ਨਹਿ ਬੂਜਿਓ ਅਪਨਾਇਓ ਪਰ ਉਪਕਾਰ ਨਾ ਕਬ ਹੂ ਕੀਏ ਨਹੀਂ ਸਤਗੁਰ ਸੇਵ ਧਿਆਇਓ ਪੰਚ ਦੂਤ ਰਚ ਸੰਗਤ ਗੋਸ਼ਟ ਮਤਵਾਰੋ ਮਦ ਮਾਇਓ ਜੀ ਗੋਸ਼ਟ ਹੀ ਬੋਲਣਾ ਕਈ ਗੋਸਟ ਕਹਿ ਜਾਂਦੇ ਨੇ ਗਲਤ ਉਚਾਰਨ ਹੈ ਗੋਸਟ ਕਰੋ ਬੇਨਤੀ ਸਾਧ ਸੰਗਤ ਹਰ ਭਗਤ ਵਸਲ ਸੁਣ ਆਇਓ ਹਰ ਪਦ ਤੇ ਵਿਸਰਾਮ ਹੈ ਕਰ ਬੀਨਤੀ ਸਾਧ ਸੰਗਤ ਹਰ ਭਗਤ ਵਸਲ ਸੁਣ ਆਇਓ ਨਾਨਕ ਭਾਗ ਪਰਿਓ ਹਰ ਪਾਛੈ ਜੀ ਨਾਨਕ ਭਾਗ ਪਰਿਓ ਹਰ ਪਾਛੈ ਰਾਖ ਲਾਜ ਅਪਨਾਇਓ ਟੋਡੀ ਮਹੱਲਾ ਪੰਜਵਾ ਮਾਨੁਖ ਬੇਨ ਬੂਜੇ ਬਿਰਥਾ ਆਇਆ ਮਾਨੁਖ ਪਦ ਤੇ ਯਮ ਖਲਾ ਦਨੀ ਹੈ ਮਾਨੁਖ ਬਿਨ ਬੂਝੇ ਇਥੇ ਵਿਸਰਾਮ ਹੈ ਬਿਰਥਾ ਆਇਆ ਆਨੇਕ ਸਾਜ 시ਗਾਰ ਬਹੁ ਕਰਤਾ 시ਗਾਰ ਬਿਯਾਰੀ ਨਾਲ ਬੋਲਨਾ ਜੋ ਮਿਰਤਕ ਓ ਡਾਇਆ ਓ ਡਾਇਆ ਡੱਡਾ ਲਾਉਣਾ ਡੱਡਾ ਨਹੀਂ ਬੋਲਣਾ ਜੋ ਮਿਰਤਕ ਓ ਡਾਇਆ ਰਹਾਉ ਤਾਇ ਤਾਇ ਕ੍ਰਿਪਨ ਸ਼੍ਰਾਮਕੀਨੋ ਇਕੱਤਰ ਕਰੀ ਹੈ ਮਾਇਆ ਇਸੇ ਤਰ੍ਹਾਂ ਕ੍ਰਿਪਨ ਬੋਲਣਾ ਸ਼ਰਮ ਬੋਲਣਾ ਇਕੱਤਰ ਬੋਲਣਾ ਹੈ ਦਾਨ ਪੁੰਨ ਨਹੀਂ ਸੰਤਨ ਸੇਵਾ ਕੇਤ ਹੀ ਕਾਜ ਨਾ ਆਇਆ ਕਰ ਆਪਰਣ ਸਵਾਰੀ ਸੇਜਾ ਆਪਰਣ ਬੋਲਣਾ ਹੈ ਕਾਮਣ ਥਾਟ ਬਨਾਇਆ ਸੰਗ ਨਾ ਪਾਇਓ ਆਪਣੇ ਭਰਤੇ ਪੇਖ ਪੇਖ ਦੁਖ ਪਾਇਆ ਭਰਤੀ ਤੱਤੇ ਨਾਲ ਬੋਲਨਾ ਭਰਤੀ ਨਹੀਂ ਕਹਿਣਾ ਤੱਦੀ ਨਾਲ ਸਾਰੋ ਦਿਨ ਸ ਮਜੂਰੀ ਕਰਤਾ ਤੋਹ ਮੂਸਲਹ ਛਰਾਇਆ ਤੋਹ ਨਹੀਂ ਕਹਿਣਾ ਤੱਤੇ ਹੂੜਾ ਹਾਹੀ ਹੂੜਾ ਨਹੀਂ ਤੱਤੇ ਔਂਕੜ ਹਾਹੀ ਔਂਕੜ ਤੋ ਛੇਤੀ ਬੋਲਾਂਗੇ ਔਂਕੜ ਲਘੂ ਮਾਤਰਾ ਤੋਹ ਮੂਸਲਹ ਛਰਾਇਆ ਖੇਦ ਭਇਓ ਬੇਗਾਰੀ ਨਹੀਂ ਆਈ ਘਰ ਕੈ ਕਾਮ ਨਾ ਆਇਆ ਭਇਓ ਅਨੁਗ੍ਰਹ ਜਾ ਕਉ ਭੈਉ ਅਨੁਗ੍ਰਹ ਜਾ ਕਉ ਪ੍ਰਾਪ ਕੋ ਤਿਸ ਹਿਰਦੈ ਨਾਮ ਵਸਾਇਆ ਸਾਧ ਸੰਗਤ ਕੈ ਪਾਛੈ ਪਰਿਯਾ ਜਨ ਨਾਨਕ ਹਰ ਰਸ ਪਾਇਆ ਸਾਧ ਸੰਗਤ ਕੈ ਪਾਛੈ ਪਰਿਯਾ ਬੋਲਣਾ ਹੈ ਆਮ ਪ੍ਰਯੋਗ ਹੈ ਜਨ ਦੇ ਨੇ ਉੜੇ ਖੁੱਲੇ ਮੂੰਹ ਵਲਾ ਪਰਿਯਾ ਉਚਾਰਨ ਕਰਨਾ ਹੈ ਜਨ ਨਾਨਕ ਹਰ ਰਸ ਪਾਇਆ ਟੋਡੀ ਮਹੱਲਾ ਪੰਜਵਾ ਕਿਰਪਾ ਨਿਦ ਬਸ ਹੋਰਦਾ ਹਰ ਨੀਤ ਜੈਸੀ ਬੁੱਧ ਤੈਸੀ ਬੁੱਧ ਕਰਹੁ ਪ੍ਰਗਾਸਾ ਲਾਗੈ ਪ੍ਰਭ ਸੰਗਪ੍ਰੀਤ ਰਹਾਉ ਦਾਸ ਤੇਮਾਰੇ ਕੀ ਪਾਵਉ ਧੂਰਾ ਤੇਮਾਰੇ ਨੀ ਹੈਗਾ ਹੀਟਾ ਹਲੰਦ ਨੀਐ ਦਾਸ ਤੇਮਾਰੇ ਕੀ ਪਾਵਉ ਧੂਰਾ ਦਾਸ ਤੇਮਾਰੇ ਕੀ ਪਾਵੋ ਧੂਰਾ ਮਸਤਕ ਲੇ ਲੇ ਪਾਵ ਲਾਵੋ ਮਹਾਪਤਿਤ ਤੇ ਹੋਤ ਪਨੀਤਾ ਹਰ ਕੀਰਤਨ ਗੁਣ ਗਾਵੋ ਆਗਿਆ ਤੇਮਾਰੀ ਮਿੱਠੀ ਲਾਗੋ ਆਗਿਆ ਤੁਮਰੀ ਮਿੱਠੀ ਲਾਗੋ ਆਗਿਆ ਤੁਮਰੀ ਮਿੱਠੀ ਲਾਗੋ ਕੀਓ ਤੁਹਾਰੋ ਭਾਵੋ ਜੋ ਤੂ ਦੇ ਤਹੀ ਇਹੋ ਤ੍ਰਿਪਤਾ ਆਨ ਨਾ ਕਤਹੁ ਤਾਵ ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ ਸਗਲ ਰੇਣ ਹੋਏ ਰਹੀਐ ਸਾਧੂ ਸੰਗਤ ਹੋਏ ਪ੍ਰਾਪਤ ਤਾ ਪ੍ਰਭ ਆਪਣਾ ਲਹੀਐ ਤਾ ਪ੍ਰਭ ਆਪਣਾ ਲਹੀਐ ਸਦਾ ਸਦਾ ਹਮ ਸੋਹਰੇ ਤੁਮਰੇ ਤੂੰ ਪ੍ਰਭ ਹਮਰੋ ਮੀਰਾ ਨਾਨਕ ਬਾਰਿਕ ਤੁਮ ਮਾਤ ਪਿਤਾ ਸ੍ਰਾਮ ਤੇ ਰੁਕਣਾ ਨਾਨਕ ਬਾਰਿਕ ਤੂੰ ਮਾਤ ਪਿਤਾ ਮੁਖ ਨਾਮ ਤੁਹਾਰੋ ਖੀਰਾ ਮੁਖ ਨਾਮ ਤੁਮਾਰੋ ਮੁਖ ਨਾਮ ਤੁਮਾਰੋ ਖੀਰਾ ਤੁਮਾਰੋ ਪਾਤਿ ਠਮਕ ਲਾ ਦਿੰਨੀ ਹੈ ਮੁਖ ਮੁਖ ਨਾਮ ਤੁਮਾਰੋ ਖੀਰਾ ਸਿਰ ਸਹਜ ਪਾਠ ਸੇਵਾ ਸਿਰ ਸਹਜ ਪਾਠ ਸੇਵਾ